ਪਿਆ ਬਾਈ ਕਾਲੇ ਦਾ ਇਹ ਬੱਕਰਾ, ਰੂੜੀ ਵਾਲੇ ਦਾ ਆ। ਲਈ ਬਾਈ ਜੱਗੀ।
ਬਹੁਤ ਚੰਗਾ ਬੱਕਰਾ।
ਦਾੜੀ ਦੂੜੀ ਸਾਫ ਆ,
ਆ ਬੱਕਰੇ ਦਾ ਸੌਦਾ ਹੋ ਗਿਆ ਸਟਾਰਟ।
ਕੰਨਾਂ ਕੁੰਨਾਂ ਦਾ ਬਹੁਤ ਚੰਗਾ।
ਬਹੁਤ ਸੋਹਣਾ ਬੱਚਾ ਹੈ।
ਮੈਂ ਤੈਨੂੰ ਬਾਅਦ ਚ ਦੱਸੂ। ਹਾਂ
ਆਲਾ ਬਾਈ, ਅਸੀਂ ਬੰਦੇ ਆ ਪੰਚਾਇਤ ਦੀ ਮੰਨਣ ਵਾਲੇ।
ਹਾਂ।
ਜੋ ਸਾਰੇ ਪੱਤਰਕਾਰ ਲੱਗੇ ਆ ਵੀਡੀਓ ਵਾਲੇ ਤੇ ਲੈ ਵੀ ਬਾਈ ਤੇ ਕਾਲੇ, ਹੁਣ ਤੇਰਾ ਮਾਨ ਆਈ ਤੋਂ ਬਾਅਦ ਮੇਰਾ ਹੱਥ ਨਾ ਮੋੜੀ 10,500 ਜਾਂ ਪਾਲਾ।
ਨਹੀਂ, ਮੈਂ
ਕਿੰਨੇ ਦਾ ਪਾਲਾ ਯਾਰ, ਦੱਸ ਬਈ। ਹਾਂ ਨਾ ਪਾਲਾ ਯਾਰ, ਹੁਣ
ਲੈ ਜਾਣਾ ਬੱਕਰਾ 14,000 ਦਾ
ਉਹ ਨਹੀਂ, ਉਹ ਨਹੀਂ,
ਲੈ ਹੁਣ ਮੋੜੀ ਨਾ ਕਾਲਿਆ।
11 ਦਾ ਹੋ ਗਿਆ, ਹਟ।
ਓ ਬਾਪੂ,
ਉਹ ਦੇ ਦੇ ਯਾਰ।
ਹਟ ਜਾ ਪਰੇ, ਹਟ ਜਾ, ਪਰੇ ਹੋ ਜਾ। ਓਏ ਵੀਡੀਓ ਬਣਾ ਲੈ, ਪਰੇ ਹੋ ਜਾ ਬੋਗਦੀ ਯਾਰ।
ਓ ਦੇ ਦੇ ਕਾਲਿਆ, ਦੇ ਦੇ, ਉਹ ਚੰਗੇ ਥਾਂ ਜਾਂਦਾ,
ਓਏ ਪਿੱਛੇ ਹੋ ਜਾ ਯਾਰ, ਕਾਲੇ ਹੋ ਜਾ।
ਨਹੀਂ, ਮੇਰੇ ਮਨ ਨੂੰ ਨਹੀਂ
ਉਹ ਚੰਗੇ ਥਾਂ ਜਾਂਦਾ।
ਹੋ ਗਿਆ ਯਾਰ,
ਉਹ ਨਹੀਂ, ਮੈਂ ਫੇਰ
ਓਏ ਇੰਨੇ ਪੈਸੇ ਯਾਰ, ਬਹੁਤ ਪੈਸੇ ਲਾ।
ਜੱਗੀ ਖਾੜਾ ਹੀ ਹਿਲਾਤਾ ਤੂੰ ਤਾਂ।
ਹੋ ਗਿਆ ਯਾਰ, ਖੜ ਜਾ, ਖੜ ਜਾ ਯਾਰ, ਹੋ ਗਿਆ, ਹੋ ਗਿਆ।
ਉਹ ਨਹੀਂ, ਨਹੀਂ, ਮੈਂ ਜਮਾ ਹੀ ਨਹੀਂ, ਮੈਂ ਕਿਹਾ ਬਾਈ।
11 ਦਾ ਯਾਰ। ਬਾਈ ਹੁਣ ਭੁੰਮੇ ਯਾਰ, ਭੁੰਮੇ ਗਲਤ ਲਾਏ ਪੈਸੇ
ਬਾਈ ਉਰੇ ਨੂੰ ਆ ਜਾ। ਮੰਨ ਜਾ ਯਾਰ ਬਾਈ, ਹੁਣ ਤਾਂ ਮੰਨ ਜਾ।
ਨਹੀਂ ਬਾਈ, ਮੈਂ ਨਹੀਂ ਬਾਈ ਯਾਰ, ਮੈਂ ਨਹੀਂ ਯਾਰ।
ਮਾੜਾ
ਬਾਈ ਉਰੇ ਆਈ ਇਧਰ।
ਤੇਰੇ ਮੂੰਹ ਨੂੰ ਯਾਰ ਜਿੱਤਰਾ ਮਾਰ।
ਉਹ ਬਾਈ ਮਗਰਲੇ ਬਾਈ।
ਬਾਈ, ਬਾਹਲਾ ਚੰਗਾ ਬੱਚਾ, ਬਾਹਲਾ ਚੰਗਾ।
ਬਾਈ ਗੱਲ ਪਤਾ ਕੀ ਚੱਕਰ ਆ? ਇੱਕ ਤਾਂ ਮੈਂ ਨਾ ਘਰੇ ਰੱਖਿਆ ਵੀ ਰੁਪਈਏ ਦੇਊਗਾ, ਹਜੇ ਬਣਨਾ 10 ਮਹੀਨਿਆਂ ਦਾ ਬੱਕਰਾ ਬਾਈ, ਕਿੱਥੇ ਜਾ ਕੇ ਬੱਕਰਾ ਬਣੂਗਾ ਖੀਰਾ।
ਓ ਬਾਪੂ ਬਿੱਲੂ,
ਬਾਪੂ, ਬਾਪੂ ਪਿੱਛੇ ਹੋ ਜਾ, ਪਿੱਛੇ ਬਾਪੂ, ਪਿੱਛੇ ਹੋ ਜਾ।
ਓ ਯਾਰ
ਯਾਰ ਤੁਹਾਡੀ ਮੈਂ ਇੱਜ਼ਤ ਕਰਦਾ, ਬੱਕਰਾ ਲੈ ਜਾਣਾ ਨਹੀਂ ਮੈਂ ਕਿਹਾ 13,000 ਦਾ ਐਂਡੀ ਬੱਕਰਾ ਦੇਣਾ, ਇਹ ਤੋਂ ਘੱਟ ਬੱਕਰਾ ਨਹੀਂ ਵੇਚਦੇ ਨਹੀਂ ਬੱਕਰਾ।
ਆ ਲੈ ਛੱਡੀ, ਛੱਡੀ, ਕੀ ਕਹਿਣਾ ਫਿਰ ਕਹਿ ਕੇ ਛੱਡੀ ਮਾੜਾ ਹੱਥ ਛੱਡੀ, ਹੱਥ ਛੱਡ ਦੇ, ਹੱਥ ਛੱਡ ਦੇ, ਹੱਥ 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 ਹੱਥ।
ਛੱਡ ਦੇ ਕਾਲਿਆ, ਛੱਡ ਦੇ।
ਛੱਡਤਾ ਛੱਡ।
ਓਏ ਹੱਥ ਛੱਡ ਤੇ ਆ ਫੜ 11.5 ਦਾ ਹੋ ਗਿਆ।
ਉਹ ਨਹੀਂ, ਮੈਂ ਕਿਹਾ ਬਾਈ
ਪਾਲ ਓਏ ਪਾਲਾ ਯਾਰ, ਮਾਰੀ ਜਾਂਦਾ ਯਾਰ।
ਭੱਜ ਗਿਆ, ਭੱਜ ਗਿਆ ਲੈ ਕੇ।
ਯਾਰ, ਉਹ ਪੈਸੇ ਨਹੀਂ ਫਿਰ ਆਖਿਆ ਪਾਉਣੇ ਹੀ
ਮੈਂ ਤੈਨੂੰ 13,000 ਦਾ ਐਂਡੀ
ਕਿੰਨੇ ਦਾ ਕਰਤਾ?
ਆ।
11.5 ਦਾ ਹੋਇਆ ਜੇ।
ਕਿਉਂ ਹੁਣ ਫੜਾ ਦੀ।
ਇੱਥੇ ਖੜ ਜਾ, ਇੱਥੇ।
ਸਿਉਣੇ ਦਾ ਤੋਲ ਤੋਲ ਕੇ ਗਿਆ ਸੀ ਮੈਂ।
ਓਏ ਹੁਣ ਪਾਉਣੇ ਹੀ ਨਹੀਂ ਆਏ।
ਹੋ ਗਿਆ ਨਹੀਂ, ਇੱਥੇ ਹੀ ਹੋਇਆ ਬਾਈ।
ਭੁੰਮੇ ਮੈਂ ਓਏ ਕਾਲਿਆ ਤੂੰ
ਕਿੰਨੇ ਦਾ ਵੇਚਤਾ? ਛੱਡ ਦੇ ਕਾਲੇ, ਛੱਡ ਦੇ ਹੁਣ, ਹੱਥ ਛੱਡ ਦੇ, ਛੱਡ ਦੇ ਹੁਣ, ਮੈਂ ਨਹੀਂ ਫੜ ਕੇ ਫੜਾਉਂਗਾ।
ਕਾਲਿਆ ਚੰਬਲ ਗਿਆ, ਸੂਰੇ ਵਾਲੀ ਆ ਗਈ।
ਛੱਡ ਦੇ ਹੁਣ।
12 ਦਾ ਆ ਗਿਆ ਫੜ।
ਹੋ ਗਿਆ।
ਆ ਲੈ ਫਿਰ, ਠੀਕ ਹੈ।
ਆ ਕਾਲਿਆ ਦੱਸੀ ਮੈਂ ਕਿੰਨੇ ਦਾ ਤੱਕ ਕੇ ਗਿਆ ਸੀ ਬੱਕਰਾ?
ਬਾਈ ਨੇ ਕਿਹਾ ਸੀ 12,000 ਦਾ ਬੱਕਰਾ ਵੀ
ਉਹਨਾਂ ਹੀ ਉਹ ਉਨੀ ਗੱਲ ਹੋਈ ਨਾ।
ਓਨੀ ਗੱਲ ਹੋਈ।
ਇਹ ਤਾਂ ਫਿਰ ਗੋਪੀ ਨੂੰ ਭਲਾਈਆਂ ਨਾਲ ਨੂੰ ਪਿੱਛੇ ਛੱਡ ਗਿਆ।
ਮੈਂ ਐਦੂ 15 ਮਿੰਟ ਪਹਿਲਾਂ ਇਹਨੂੰ ਤਕਾ ਕੇ ਗਿਆ, ਮੈਨੂੰ ਇਹਨੇ ਢਿੱਡੋਂ ਦੱਸ ਦੇ ਬੱਕਰਾ ਮੇਰਾ ਕਿੰਨੇ ਦਾ। ਮੈਂ ਕਿਹਾ ਤੇਰਾ ਬੱਕਰਾ 12 ਦਾ।
ਆਪਾਂ ਵੀ ਜਾਇਜ਼ ਮੁੱਲ ਕਰਦੇ ਵੀ 15,000 ਰੁਪਏ ਵੀ ਦੇਣ ਵਾਲੀ ਗੱਲ, ਆਪਾਂ 20 ਮੰਗੀਆਂ ਦਾ ਸੌਦਾ ਹੁੰਦਾ ਹੀ ਨਹੀਂ ਸੀ।
ਸਹੀ ਆ, ਸਹੀ ਆ, ਸਹੀ ਆ।
ਬਾਈ ਭੋਮੇ ਦੇ ਵੀ 32 ਦੰਦ ਆ ਤੇ ਇਹ ਬੈਠਿਆ ਕਰੂਗਾ ਸ਼ਨੀਵਾਰ ਤੇ ਸ਼ੁੱਕਰਵਾਰ।
ਇਹਦੀ ਵੀ ਇਹ ਵੀ ਲਾਇਆ ਕਰੂਗਾ ਨਾਲੇ ਇਹ ਵੀ ਬਾਬਾ ਲੈ ਵੀ ਦੋਸਤ ਆ ਬੰਦਾ ਵੀ ਨਾ ਜੀ
ਨਹੀਂ ਭਰਾਵਾ, ਬਾਬਾ ਬੂਬਾ ਨਹੀਂ ਮੈਂ ਬਣਦਾਗਾ ਤੂੰ ਜਿਹੜੀ ਗੱਲ ਕਰੀ ਦੀ ਉਹ ਸੱਚੀ ਜਾਂਦੀ ਆ।
ਆਹ ਵੇਖੋ, ਆਹ ਦੇਖੋ
ਪੂਰੀ ਹੁੰਦੀ ਆ ਵੀ ਇਹ ਵੀ ਹੁਣ ਪਤਾ ਨਹੀਂ ਕਿਹੜੇ ਦਿਨ ਬੈਠਾ ਕਰੂਗਾ,
ਕੁਆਲਿਟੀ ਵੀ ਨਹੀਂ ਮਾੜੀ ਫਿਰ ਬੱਕਰੇ ਦੀ।
ਕਿਹੜੇ ਦਿਨ ਬੈਠੋਗੇ
ਕਿਹੜੇ ਦਿਨ ਘਰੇ, ਕਿਹੜੇ ਘਰੇ ਕਿਹੜੇ ਦਿਨ ਹੁੰਦਾ।
ਘਰੇ ਤਾਂ ਮੈਂ ਸ਼ੁੱਕਰਵਾਰ ਨੂੰ ਹੁੰਦਾ
ਗੱਦੀ ਕਿਹੜੇ ਦਿਨ ਲਾਏ?
ਵਾਹ ਬਾਈ, ਸ਼ੁੱਕਰਵਾਰ ਨੂੰ ਵੀ।
ਭਰਾਵਾ, ਤੇ ਜਾਂ ਮੰਗਲਵਾਰ ਨੂੰ ਹੁੰਦਾ।
ਤੇ ਮੁਕਤਸਰ ਜ਼ਿਲ੍ਹੇ 'ਚ ਹੁਣ ਬਾਬੇ ਬਣਨੇ ਸ਼ੁਰੂ ਹੋ ਗਏ ਹਨਾ।
ਹਾਂ।
ਹਾਂ ਇਹ ਬੱਚਾ ਬਾਈ
ਲਾ ਲਾ ਹੁਣ ਛੱਡ ਦੇ ਭਰਾ
10 ਮਹੀਨਿਆਂ ਤੋਂ ਘੱਟ।
ਬਣਾ ਲਈਏ
ਪਰ ਹਜੇ ਛੱਡਣ ਦਾ ਲੈਣਾ ਰਿਜ਼ਲਟ ਤਾਂ ਲੈ ਲਈ।
ਆ ਜੇ
ਜੱਗੇ ਇਧਰ ਹੋ ਕੇ ਗਣਾ ਦੀ ਸਿੱਧੇ ਜੇ, ਨੋਟ ਵੀ ਸਿੱਧੇ ਕਰ ਲਈ।
ਆ ਨੋਟ ਤਾਂ 500 ਚ ਨਹੀਂ ਚੱਲਦਾਗਾ।
ਉਸਤਾਦ।
ਉਹ ਸਾਰੇ ਸਾਈਡ ਨਹੀਂ ਹਿੱਲ ਜਾਂਦੀ ਫਰੇਮ ਦੀ ਯਾਰ।
ਇਹਨੂੰ ਪਿੱਛੇ ਰੱਖ, ਇੱਕ ਤੇ ਕਰ ਦੇ ਕਰ,
ਚੀਜ਼ ਆ ਯਾਰ ਇੱਕ ਘਰੇ ਖੜੀ ਵੀ ਦੱਸੂਗਾ। ਇਹਦੇ ਨਾਲ ਦਾ ਹੀ ਮੇਰੇ ਕੋਲੇ ਆ ਬਾਈ,
ਥੋੜਾ ਹੀ ਐਂ ਕਰ ਦੇ ਕਰ ਇਹਦੀ।
ਹਾਂਜੀ
5000 ਗੂਗਲ ਪੇ ਕਰਾ ਦੇ, 7 ਦੇ ਦਾ ਜੀ।
ਇਸੇ ਦੇ ਨਾਲ ਦਾ ਵਾ ਮੇਰੇ ਕੋਲੇ ਆ।
ਸੱਤ ਦੇਤਾ,
ਹਾਂਜੀ,
ਹਾਂਜੀ ਹਾਂਜੀ ਹਾਂਜੀ,
5000 ਗੂਗਲ ਪੇ ਤੇ ਲਿਖਾਈ ਆਪੋ ਆਪਣੀ ਆ।
ਹਾਂ, ਆਪੋ ਆਪਣੀ।
ਲਗਾਈ ਆਪੋ ਆਪਣੀ।
ਠੀਕ ਹੈ ਜੀ,
ਬਾਕੀ ਖੜੀਆਂ ਮਾਨ ਹਸਤੀਆਂ ਹੀ ਤਾਂ ਬੋਲਦੇ ਹੀ ਨਹੀਂ।
ਸਹੀ ਹੈ, ਸਹੀ ਹੈ ਬਾਈ।
ਧੰਨਵਾਦ ਜੀ। ਦਿਖਾਉਣਾ ਤੁਹਾਨੂੰ ਕੋਈ ਨਵਾਂ ਸੌਦਾ ਜੀ।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਓਕੇ ਜੀ, ਓਕੇ।
ਬਹੁਤ ਬਹੁਤ ਧੰਨਵਾਦ ਬਾਈ। ਖੁਸ਼ ਆ ਨਾ?
ਆ ਜਾ ਵੀ
ਹਾਂਜੀ ਹਾਂਜੀ।
ਅਗਲਾ ਸੌਦਾ ਇਸੇ ਤਰ੍ਹਾਂ ਦੇਖੋ।
ਲਓ ਜੀ ਦੋਸਤੋ, ਮਿਲਦੇ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਦੋਸਤੋ।
ਆ ਕੇ ਲਵਾ
ਪਿਆ ਬਾਈ ਕਾਲੇ ਦਾ ਇਹ ਬੱਕਰਾ, ਰੂੜੀ ਵਾਲੇ ਦਾ ਆ।
ਪਿੱਛੇ ਨੂੰ ਮਾੜਾ ਜਿਹਾ।
ਲਈ ਬਾਈ ਜੱਗੀ,
ਬਹੁਤ ਚੰਗਾ ਬੱਕਰਾ।
ਤੇ ਜਦੋਂ ਅਸੀਂ ਉੱਥੋਂ ਵਾੜਿਆਂ ਵਾਲੀ ਤੋਂ
ਦਾੜੀ ਦੂੜੀ ਆ, ਸਾਫ ਆ,
ਹਜੇ ਵੀ
ਬੱਕਰੇ ਦਾ ਸੌਦਾ ਹੋ ਗਿਆ ਸਟਾਰਟ।
ਯਾਰ ਹਾਂ
ਤੁਸੀਂ ਦੱਸੋ
ਕੰਨਾਂ ਕੁੰਨਾਂ ਦਾ ਬਹੁਤ ਚੰਗਾ।
ਬਹੁਤ ਸੋਹਣਾ ਬੱਚਾ ਹੈ।
ਮੈਂ ਤੈਨੂੰ ਬਾਅਦ ਚ ਦੱਸੂ। ਹਾਂ
ਆਲਾ ਬਾਈ, ਅਸੀਂ ਬੰਦੇ ਆ ਪੰਚਾਇਤ ਦੀ ਮੰਨਣ ਵਾਲੇ,
ਹਾਂ,
ਬਾਈ ਬਾਬਾ
ਜੋ ਸਾਰੇ ਪੱਤਰਕਾਰ ਲੱਗੇ ਆ ਵੀਡੀਓ ਵਾਲੇ ਤੇ ਲੈ ਵੀ ਬਾਈ ਤੇ ਕਾਲਿਆ, ਹੁਣ ਤੇਰਾ ਮਾਨ ਆਈ ਤੋਂ ਬਾਅਦ ਮੇਰਾ ਹੱਥ ਨਾ ਮੋੜੀ 10,500 ਦਾ ਜਾਂ ਪਾਲਾ ਕੋਈ ਕਿੰਨੇ ਦਾ ਪਾਲਾ ਯਾਰ, ਹਾਂ ਨਾ ਪਾਲਾ ਯਾਰ ਹੁਣ
ਨਹੀਂ ਮੈਂ ਕਿਹਾ ਬਾਈ, ਉਹ ਨਹੀਂ, ਮੈਂ ਕਿਹਾ ਐਂਡ ਵਾਲੀ ਗੱਲ ਆ, ਲਿਜਾਣਾ ਬੱਕਰਾ 14,000 ਦਾ ਲੈ ਜਾਣਾ ਉਧਰ ਮਾਰ। ਨਹੀਂ ਪੀਸ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ,
ਲੈ ਓਏ ਖੜ ਜਾ, ਪੂਰੇ 11 ਦਾ ਹੋ ਗਿਆ।
ਲੈ ਹੁਣ ਮੋੜੀ ਨਾ ਕਾਲਿਆ।
ਹਟ
ਓ ਬਾਪੂ,
ਉਹ ਦੇ ਦੇ ਯਾਰ।
ਹਟ ਜਾ, ਪਰੇ ਹਟ ਜਾ, ਪਰੇ ਹੋ ਜਾ।
ਉਹ ਨਹੀਂ ਨਹੀਂ
ਓਏ ਵੀਡੀਓ ਬਣਾ ਲੈ, ਪਰੇ ਹੋ ਜਾ, ਬੋਕਦੀ ਆ।
ਉਹ ਦੇ ਦੇ ਕਾਲਿਆ, ਦੇ
ਨਹੀਂ ਯਾਰ,
ਓਏ ਪਿੱਛੇ ਹੋ ਜਾ ਯਾਰ,
ਦੇ, ਉਹ ਚੰਗੇ ਥਾਂ ਜਾਂਦਾ,
ਉਹ ਨਹੀਂ, ਮੇਰੇ ਮਨ ਨੂੰ ਨਹੀਂ
ਕਾਲੇ ਹੋ ਜਾ।
ਉਹ ਚੰਗੇ ਥਾਂ ਜਾਂਦਾ।
ਹੋ ਗਿਆ ਯਾਰ,
ਉਹ ਨਹੀਂ, ਮੈਂ ਕਿਹਾ ਯਾਰ
ਓਏ ਇੰਨੇ ਪੈਸੇ ਯਾਰ, ਬਹੁਤ ਪੈਸੇ ਲਾਤੇ
ਜੱਗੀ ਖਾੜਾ ਹੀ ਹਿਲਾਤਾ ਤੂੰ ਤਾਂ।
ਹੋ ਗਿਆ ਯਾਰ, ਖੜ ਜਾ, ਖੜ ਜਾ ਯਾਰ, ਹੋ ਗਿਆ, ਹੋ ਗਿਆ 11 ਦਾ ਯਾਰ।
ਉਹ ਨਹੀਂ, ਉਹ ਨਹੀਂ ਨਹੀਂ, ਮੈਂ ਜਮਾ ਹੀ ਨਹੀਂ, ਮੈਂ ਕਿਹਾ ਬਾਈ
ਬਾਈ ਹੁਣ ਭੁੰਮੇ ਯਾਰ, ਭੁੰਮੇ ਗਲਤ ਲਾਏ ਪੈਸੇ
ਬਾਈ ਉਰੇ ਨੂੰ ਆ ਜਾ। ਮੰਨ ਜਾ ਯਾਰ ਬਾਈ, ਹੁਣ ਤਾਂ ਮੰਨ ਜਾ।
ਨਹੀਂ ਬਾਈ, ਮੈਂ ਬਾਈ ਯਾਰ ਮੈਂ ਨਹੀਂ ਯਾਰ
ਸਹੀ ਹੈ ਕਾਲਿਆ, ਫਿਰ ਕੋਈ ਦੱਸ ਦੇ ਮਾੜੀ ਛੰਡ ਕੇ
ਮਾੜਾ
ਬਾਈ ਉਰੇ ਆਈ ਇਧਰ।
ਤੇਰੇ ਮੂੰਹ ਨੂੰ ਯਾਰ ਜਿਸ ਤਰ੍ਹਾਂ ਮਾਰ
ਉਹ ਬਾਈ ਮਗਰਲੇ ਬਾਈ।
ਬਾਈ। ਬਾਲਾ ਚੰਗਾ ਬੱਚਾ, ਬਾਲਾ ਚੰਗਾ।
ਬਾਈ ਗੱਲ ਪਤਾ ਕੀ ਚੱਕਰ ਆ, ਇੱਕ ਤਾਂ ਮੈਂ ਨਾ ਘਰੇ ਰੱਖਿਆ ਵੀ ਰੁਪਈਏ ਦੇਊਗਾ, ਹਜੇ ਬਣਨਾ 10 ਮਹੀਨਿਆਂ ਦਾ ਬੱਕਰਾ ਬਾਈ, ਕਿੱਥੇ ਜਾ ਕੇ ਬੱਕਰਾ ਬਣੂਗਾ ਖੀਰਾ।
ਉਹ ਬਾਬਾ ਬਿੱਲੂ
ਬਾਪੂ, ਬਾਪੂ ਪਿੱਛੇ ਹੋ ਜਾ, ਪਿੱਛੇ ਬਾਪੂ, ਪਿੱਛੇ ਹੋ ਜਾ।
ਓ ਯਾਰ
ਯਾਰ ਤੁਹਾਡੀ ਮੈਂ ਇੱਜ਼ਤ ਕਰਦਾ, ਬੱਕਰਾ ਲਿਜਾਣਾ ਨਹੀਂ, ਮੈਂ 13,000 ਦਾ ਐਂਡੀ ਬੱਕਰਾ ਦੇ ਇਦੋਂ ਬਾਅਦ ਬੱਕਰਾ ਨਹੀਂ ਨਹੀਂ, ਬੱਕਰਾ
ਆ ਲੈ ਛੱਡੀ ਛੱਡੀ, ਕੀ ਕਹਿਣਾ ਫਿਰ ਕਹਿ ਕੇ ਛੱਡੀ ਮਾੜਾ ਹੱਥ ਛੱਡੀ, ਹੱਥ ਛੱਡ ਦੇ, ਹੱਥ ਛੱਡ, ਹੱਥ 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 ਹੱਥ,
ਛੱਡ ਦੇ ਕਾਲਿਆ, ਛੱਡ ਦੇ।
ਛੱਡਤਾ ਛੱਡ।
ਓਏ ਹੱਥ ਛੱਡ ਤੇ ਆ ਫੜ 11.5 ਦਾ ਪਾਲ ਓਏ ਪਾਲਾ ਯਾਰ, ਮਾਰੀ ਜਾਂਦਾ ਯਾਰ।
ਉਹ ਨਹੀਂ, ਮੈਂ ਕਿਹਾ ਬਾਈ ਭੱਜ ਗਿਆ, ਭੱਜ ਗਿਆ, ਲੈ ਕੇ ਮੈਂ ਤੈਨੂੰ 13,000 ਦਾ ਐਂਡੀ
ਯਾਰ ਉਹ ਪੈਸੇ ਨਹੀਂ ਫਿਰ ਆਖਿਆ ਪਾਉਣੇ ਨਹੀਂ ਯਾਰ।
ਕਿੰਨੇ ਦਾ ਕਰਤਾ?
ਬਾਈ
11.5 ਦਾ ਹੋਇਆ ਜੇ ਤਾਂ।
ਕਿਉਂ ਹੁਣ ਫੜਾ ਦੀ।
ਇੱਥੇ ਖੜ ਜਾ ਇੱਥੇ।
ਸਿਉਣੇ ਦਾ ਤੋਲ ਤੋਲ ਕੇ ਗਿਆ ਸੀ ਮੈਂ।
ਓਏ ਹੁਣ ਪਾਉਣੇ ਹੀ ਨਹੀਂ ਆਏ।
ਨਹੀਂ ਯਾਰ
ਹੋ ਗਏ ਨਹੀਂ।
ਇੱਥੇ ਹੀ ਹੋਇਆ ਬਾਈ।
ਭੁੰਮੇ ਮੈਂ ਓਏ ਕਾਲਿਆ ਤੂੰ
ਕਿੰਨੇ ਦਾ ਵੇਚਤਾ? ਛੱਡ ਦੇ ਕਾਲੇ, ਛੱਡ ਦੇ ਹੁਣ, ਹੱਥ ਛੱਡ ਦੇ, ਛੱਡ ਦੇ ਹੁਣ, ਮੈਂ ਨਹੀਂ ਫੜ ਕੇ ਫੜਾਉਂਗਾ।
ਕਾਲਿਆ ਚੰਬਲ ਗਿਆ, ਸੂਰੇ ਵਾਲੀ ਆ ਗਈ, 12 ਦਾ ਆ ਗਿਆ।
ਛੱਡ ਦੇ ਹੁਣ।
ਹੋ ਜਾ
ਫੜ
ਆ ਲੈ ਫਿਰ।
ਆ ਕਾਲਿਆ, ਦੱਸੀ ਮੈਂ ਕਿੰਨੇ ਦਾ ਤੱਕ ਕੇ ਗਿਆ ਸੀ ਬੱਕਰਾ?
ਬਾਈ ਨੇ ਕਿਹਾ ਸੀ 12,000 ਦਾ ਬੱਕਰਾ ਵੀ।
ਉਹਨਾਂ ਹੀ ਉਹ ਉਨੀ ਗੱਲ ਹੋਈ ਨਾ।
ਉਨੀ ਗੱਲ ਹੋਈ।
ਇਹ ਤਾਂ ਫਿਰ ਗੋਪੀ ਨੂੰ ਭਲਾਈਆਂ ਨਾਲ ਨੂੰ ਪਿੱਛੇ ਛੱਡ ਗਿਆ।
ਮੈਂ ਐਦੂ 15 ਮਿੰਟ ਪਹਿਲਾਂ ਇਹਨੂੰ ਤਕਾ ਕੇ ਗਿਆ, ਮੈਨੂੰ ਇਹਨੇ ਢਿੱਡੋਂ ਦੱਸ ਦੇ ਬੱਕਰਾ ਮੇਰਾ ਕਿੰਨੇ ਦਾ। ਮੈਂ ਕਿਹਾ ਤੇਰਾ ਬੱਕਰਾ 12 ਦਾ।
ਆਪਾਂ ਵੀ ਜਾਇਜ਼ ਮੁੱਲ ਕਰਦੇ ਵੀ 15,000 ਰੁਪਏ ਵੀ ਦੇਣ ਵਾਲੀ ਗੱਲ, ਆਪਾਂ 20 ਮੰਗੇ ਦਾ ਸੌਦਾ ਹੁੰਦਾ ਹੀ ਨਹੀਂ ਸੀ।
ਸਹੀ ਆ, ਸਹੀ ਆ, ਸਹੀ ਆ।
ਬਾਈ ਭੋਮੇ ਦੇ ਵੀ 32 ਦੰਦ ਆ ਤੇ ਇਹ ਬੈਠਿਆ ਕਰੂਗਾ ਸ਼ਨੀਵਾਰ ਤੇ ਸ਼ੁੱਕਰਵਾਰ।
ਇਹਦੀ ਵੀ ਲਾਇਆ ਕਰੂ ਇਹਨਾਂ ਦਾ ਇੱਕ ਹੈ।
ਨਹੀਂ ਭਰਾਵਾ, ਬਾਬਾ ਬੂਬਾ ਨਹੀਂ ਮੈਂ ਬਣਦਾਗਾ ਤੇ ਜਿਹੜੀ ਗੱਲ ਕਰੀ ਦੀ ਉਹ ਸੱਚੀ ਜਾਂਦੀ ਆ।
ਇਹ ਵੀ ਬਾਬਾ ਲੈ ਵੀ ਦੋਸਤ ਆ ਬੰਦਾ ਵੀ ਨਾ ਜੀ ਗੱਲ ਕਹਿੰਦਾ ਪੂਰੀ ਹੁੰਦੀ ਆ ਵੀ ਇਹ ਵੀ
ਆਹ ਵੇਖੋ, ਆਹ ਦੇਖੋ
ਕੁਆਲਿਟੀ ਵੀ ਨਹੀਂ ਮਾੜੀ ਫਿਰ ਬੱਕਰੇ ਦੀ।
ਹੁਣ ਪਤਾ ਨਹੀਂ ਕਿਹੜੇ ਦਿਨ ਬੈਠਾ ਕਰੂਗਾ, ਕਿਹੜੇ ਦਿਨ ਘਰੇ, ਕਿਹੜੇ ਘਰੇ ਕਿਹੜੇ ਦਿਨ ਹੁੰਦਾ
ਕਿਹੜੇ ਦਿਨ ਬੈਠੋਗੇ
ਘਰੇ ਤਾਂ ਮੈਂ ਸ਼ੁੱਕਰਵਾਰ ਨੂੰ ਹੁੰਦਾ
ਗੱਦੀ ਕਿਹੜੇ ਦਿਨ ਲੱਗ
ਬਾਬਾ ਸ਼ੁੱਕਰਵਾਰ ਨੂੰ ਵੀ।
ਭਰਾਵਾ ਤੇ ਜਾਂ ਮੰਗਲਵਾਰ ਨੂੰ ਹੁੰਦਾ,
ਤੇ ਮੁਕਤਸਰ ਜ਼ਿਲ੍ਹੇ 'ਚ ਹੁਣ ਬਾਬੇ ਬਣਨੇ ਸ਼ੁਰੂ ਹੋ ਗਏ ਹਨਾ।
ਹਾਂ,
ਹਾਂ, ਅਜੇ ਬੱਚਾ ਬਾਈ 14 ਮਹੀਨੇ,
ਲਾ ਲੱਗੂਗਾ ਹੁਣ ਛੱਡ ਦੇ ਭਲਾ ਲਾ ਦੂਗਾ ਰੁਪਈਆ, ਪਰ ਛੱਡੇ ਨਹੀਂ ਆਪਾਂ ਤਾਂ ਬਾਈ, ਖਰਾਬ ਹੋ ਗਿਆ ਬੱਕਰਾ।
10 ਮਹੀਨਿਆਂ ਤੋਂ ਘੱਟ
ਪਰ ਹਜੇ ਛੱਡਣ ਦਾ
ਬਣਾ ਲਈਏ ਭੈਣ
ਅਜੇ।
ਲੈਣਾ ਰਿਜ਼ਲਟ ਤਾਂ ਲੈ ਲਈ।
ਜੱਗੇ ਇਧਰ ਹੋ ਕੇ ਗਿਣਾ ਦੀ ਸਿੱਧੇ ਜੇ, ਨੋਟ ਵੀ ਸਿੱਧੇ ਕਰ ਲਈ।
ਆ ਨੋਟ ਤਾਂ 500 ਚ ਨਹੀਂ ਚੱਲਦਾਗਾ।
ਉਸਤਾਦ।
ਸਾਰੇ ਸਾਈਡ ਹੈ ਲੈਂਦੀ ਫਰੀ ਜਾਂਦੀ ਬਾਈ ਯਾਰ।
ਠੰਡ ਪਿੱਛੇ ਰੱਖ, ਇੱਕ ਤੇ ਕਰ ਦਿਆ ਕਰ, ਇੱਕ ਖਲਾਈ ਐਂ ਕਰ ਦਿਆ ਕਰੇਗੀ।
ਚੀਜ਼ ਆ ਯਾਰ ਇੱਕ ਘਰੇ ਖੜੀ ਵੀ ਦੱਸੂਗਾ। ਇਹਦੇ ਨਾਲ ਦਾ ਹੀ ਮੇਰੇ ਕੋਲੇ ਆ ਬਾਈ,
ਹਾਂਜੀ
5000 ਗੂਗਲ ਪੇ ਕਰਾ ਦੇ, 7 ਦੇ ਦਾ ਜੀ।
ਇਸੇ ਦੇ ਨਾਲ ਦਾ ਵਾ ਮੇਰੇ ਕੋਲੇ ਆ।
ਸੱਤ ਦੇਤਾ
ਹਾਂਜੀ,
ਹਾਂਜੀ ਹਾਂਜੀ ਹਾਂਜੀ
5000 ਗੂਗਲ ਪੇ ਤੇ ਲਿਖਾਈ ਆਪੋ ਆਪਣੀ ਆ।
ਹਾਂ, ਆਪੋ ਆਪਣੀ।
ਲਗਾਈ ਆਪੋ ਆਪਣੀ।
ਠੀਕ ਹੈ ਜੀ,
ਬਾਕੀ ਖੜੀਆਂ ਮਾਨ ਹਸਤੀਆਂ ਹੀ ਤਾਂ ਬੋਲਦੇ ਹੀ ਨਹੀਂ।
ਸਹੀ ਆ, ਸਹੀ ਆ ਬਾਈ।
ਧੰਨਵਾਦ ਜੀ। ਦਿਖਾਉਣਾ ਤੁਹਾਨੂੰ ਕੋਈ ਨਵਾਂ ਸੌਦਾ ਜੀ।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਓਕੇ ਜੀ, ਓਕੇ।
ਬਹੁਤ ਬਹੁਤ ਧੰਨਵਾਦ ਬਾਈ। ਖੁਸ਼ ਆ ਨਾ?
ਆ ਜਾ ਵੀ
ਹਾਂਜੀ ਹਾਂਜੀ।
ਅਗਲਾ ਸੌਦਾ ਇਸੇ ਤਰ੍ਹਾਂ ਦੇਖਾਂਗੇ।
ਲਓ ਜੀ ਦੋਸਤੋ, ਮਿਲਦੇ ਹਾਂ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਦੋਸਤੋ।
ਆ ਕੇ ਲਵਾ।